ਉਹਨਾਂ ਲੋਕਾਂ ਦੀ ਪੂਰੀ ਅਰਦਾਸ ਹੋ ਗਈ ਜਿੰਨਾ ਰੱਖ ਲਈ ਓਟ ਪਰਮਾਤਮਾ ਤੇ। ਆਸਾਂ ਵਾਲਿਆਂ ਦੀ ਪੂਰੀ ਆਸ ਹੋ ਗਈ। ਜਿੰਨਾ ਮੰਗੀ ਮੁਕਤੀ ਜਮਾ ਫਾਹੀ ਦੀ ਤੋਂ, ਉਹਨਾਂ ਲੋਕਾਂ ਦੀ ਬੰਦ ਖਲਾਸ ਹੋ ਗਈ। ਤੂੰ ਵੀ ਰੱਖ ਲੈ ਓਟ ਦਲਬੀਰ ਸਿੰਘਾ, ਜੇਕਰ ਜਾਪਦੀ ਜਿੰਦ ਨਾਰਾਜ਼ ਹੋ ਗਈ, ਜੇਕਰ ਜਾਪਦੀ ਜਿੰਦ ਨਾਰਾਜ਼ ਹੋ ਗਈ।
ਸੱਚਾ ਪਾਤਸ਼ਾਹ ਲੋਕ ਪਰਲੋਕ ਦਾ ਤੂੰ, ਕਾਜ ਸੇਵਕਾਂ ਦੇ ਸਦਾ ਰਾਸ ਕਰਦਾ। ਵੰਡੇ ਚਾਰ ਪਦਾਰਥ ਦਾਤਿਆ ਤੂੰ, ਜਿਹੜਾ ਮਨ ਦੇ ਵਿੱਚ ਵਿਸ਼ਵਾਸ ਕਰਦਾ। ਬਖਸ਼ੇ ਚੜ੍ਹਦੀਆਂ ਕਲਾ ਨਮਾਣਿਆਂ ਨੂੰ, ਅਮੀਰ ਹੋਏ ਭਿਖਾਰੀ ਜੋ ਤੇਰੇ ਦਰ ਦਾ। ਮਹਾਪੁਰਖੋ ਅੱਜ ਤੁਹਾਡੇ ਦਰਬਾਰ ਆ ਕੇ ਜਸਬੀਰ ਝੰਡੇਰਾ ਅਰਦਾਸ ਕਰਦਾ, ਜਸਬੀਰ ਝੰਡੇਰਾ ਅਰਦਾਸ ਕਰਦਾ।
ਮਾਲਕਾ ਸੁਖੀ ਵਸੇ, ਸੁਖੀ ਵਸੇ ਸਾਰਾ ਹੀ ਸੰਸਾਰ, ਮਾਲਕਾ ਸੁਖੀ ਵਸੇ,
ਸੁਖੀ ਵਸੇ ਸਾਰਾ ਹੀ ਸੰਸਾਰ ਦਾਤਿਆ ਸੁਖੀ ਵਸੇ, ਸੁਖੀ ਵਸੇ ਸਾਰਾ ਹੀ ਸੰਸਾਰ ਮਾਲਕਾ ਸੁਖੀ ਵਸੇ।
ਐਸੀ ਦਾਤਾ ਕਿਰਪਾ ਕਰ ਦਿਓ,
ਐਸੀ ਦਾਤਾ ਕਿਰਪਾ ਕਰ ਦਿਓ,
ਮੇਰਾ ਦਾ ਹੱਥ ਸਿਰ ਤੇ ਤਰ ਦਿਓ,
ਮੇਰਾ ਦਾ ਹੱਥ ਸਿਰ ਤੇ ਧਰ ਦਿਓ।
ਨਾਮਦਾਨ ਨਾਲ ਝੋਲੀ ਭਰ ਦਿਓ, ਨਾਮਦਾਨ ਨਾਲ ਝੋਲੀ ਭਰ ਦਿਓ, ਬਖਸ਼ੋ ਬਖਸ਼ਣ ਹਾਰ ਮਾਲਕਾ ਸੁਖੀ ਵਸੇ।
ਸੁਖੀ ਵਸੇ ਸਾਰਾ ਹੀ ਸੰਸਾਰ ਦਾਤਿਆ ਸੁਖੀ ਵਸੇ, ਸੁਖੀ ਵਸੇ ਸਾਰਾ ਹੀ ਸੰਸਾਰ ਮਾਲਕਾ ਸੁਖੀ ਵਸੇ।
ਦਾਤਾ ਜੀ ਸਭ ਹੁਕਮ ਚ ਤੇਰੇ,
ਦਾਤਾ ਜੀ ਸਭ ਹੁਕਮ ਚ ਤੇਰੇ,
ਹਰ ਘਰ ਬਖਸ਼ੋ ਖੁਸ਼ੀਆਂ ਖੇੜੇ।
ਹਰ ਘਰ ਬਖਸ਼ੋ ਖੁਸ਼ੀਆਂ ਖੇੜੇ।
ਨਾਦ ਖੁਸ਼ੀ ਵਜਣ ਹਰ ਵੇਲੇ, ਨਾਦ ਖੁਸ਼ੀ ਵਜਣ ਹਰ ਵੇਲੇ, ਮਈ ਕੇ ਖੁਸ਼ੀ ਬਹਾਰ ਮਾਲਕਾ ਸੁਖੀ ਵਸੇ।
ਸੁਖੀ ਵਸੇ ਸਾਰਾ ਹੀ ਸੰਸਾਰ ਦਾਤਿਆ ਸੁਖੀ ਵਸੇ, ਸੁਖੀ ਵਸੇ ਸਾਰਾ ਹੀ ਸੰਸਾਰ ਮਾਲਕਾ ਸੁਖੀ ਵਸੇ।
ਜੋ ਏ ਦਾਤਾ ਦਿਸੇ ਲੁਕਾਈ,
ਜੋ ਏ ਦਾਤਾ ਦਿਸੇ ਲੁਕਾਈ,
ਬਣ ਜਾਵਣ ਸਭ ਭਾਈ ਭਾਈ।
ਬਣ ਜਾਵਣ ਸਭ ਭਾਈ ਭਾਈ।
ਦੁਈ ਦਵੈਤ ਰਹੇ ਨਾ ਕਾਈ, ਦੁਈ ਦਵੈਤ ਰਹੇ ਨਾ ਕਾਈ, ਐਸਾ ਵਧੇ ਪਿਆਰ ਮਾਲਕਾ ਸੁਖੀ ਵਸੇ।
ਸੁਖੀ ਵਸੇ ਸਾਰਾ ਹੀ ਸੰਸਾਰ ਦਾਤਿਆ ਸੁਖੀ ਵਸੇ, ਸੁਖੀ ਵਸੇ ਸਾਰਾ ਹੀ ਸੰਸਾਰ ਮਾਲਕਾ ਸੁਖੀ ਵਸੇ।
ਹੋ ਊਚ ਨੀਚ ਦੇ ਮਿਟ ਜਾਣ ਪਾੜੇ, ਹੋ ਊਚ ਨੀਚ ਦੇ ਮਿਟ ਜਾਣ ਪਾੜੇ,
ਊਚ ਨੀਚ ਦੇ ਮਿਟ ਜਣ ਪਾੜੇ, ਇੱਕ ਦੂਜੇ ਨੂੰ ਸਭ ਸਤਕਾਰੇ। ਊਚ ਨੀਚ ਦੇ ਮਿਟ ਜਾਣ ਪਾੜੇ,
ਇੱਕ ਦੂਜੇ ਨੂੰ ਸਭ ਸਤਕਾਰੇ।
ਇੱਕ ਦੂਜੇ ਨੂੰ ਸਭ ਸਤਕਾਰੇ।
ਹੋ ਇੱਕ ਦਿਨ ਹੋ ਇੱਕ ਦਾ ਰਲ ਕੇ ਬੈਠਣ ਸਾਰੇ, ਛੱਡ ਦਿਲਾਂ ਦੀ ਖਾਰ ਮਾਲਕਾ ਸੁਖੀ ਵਸੇ।
ਸੁਖੀ ਵਸੇ ਸਾਰਾ ਹੀ ਸੰਸਾਰ ਦਾਤਿਆ ਸੁਖੀ ਵਸੇ, ਸੁਖੀ ਵਸੇ ਸਾਰਾ ਹੀ ਸੰਸਾਰ ਮਾਲਕਾ ਸੁਖੀ ਵਸੇ।
ਓ ਚੜ੍ਹਦਾ ਲਹਿੰਦਾ ਇੱਕ ਹੋ ਜਾਵੇ,
ਚੜ੍ਹਦਾ ਲਹਿੰਦਾ ਇੱਕ ਹੋ ਜਾਵੇ,
ਦੁਸ਼ਮਣ ਨਾ ਕੋਈ ਨਜ਼ਰੀ ਆਵੇ,
ਦੁਸ਼ਮਣ ਨਾ ਕੋਈ ਨਜ਼ਰੀ ਆਵੇ।
ਹਰ ਕੋਈ ਪਿਆਰ ਗੀਤ ਦੇ ਗਾਵੇ, ਹਰ ਕੋਈ ਗੀਤ ਪਿਆਰ ਦੇ ਗਾਵੇ, ਕਦੇ ਨਾ ਖਾਵਣ ਹਾਰ ਮਾਲਕਾ ਸੁਖੀ ਵਸੇ।
ਸੁਖੀ ਵਸੇ ਸਾਰਾ ਹੀ ਸੰਸਾਰ ਮਾਲਕਾ ਸੁਖੀ ਵਸੇ, ਸੁਖੀ ਵਸੇ ਸਾਰਾ ਹੀ ਸੰਸਾਰ ਦਾਤਿਆ ਸੁਖੀ ਵਸੇ।
ਓ ਕਹਿ ਜਸਬੀਰ ਝੰਡੇਰਾਂ ਵਾਲਾ,
ਕਹਿ ਜਸਬੀਰ ਝੰਡੇਰਾਂ ਵਾਲਾ,
ਹੋ ਰਾਖੋ ਰਾਖਣ ਹਾਰ ਦਿਆਲਾ, ਰਾਖੋ ਰਾਖਣ ਹਾਰ ਦਿਆਲਾ,
ਰਾਖੋ ਰਾਖਣ ਹਾਰ ਦਿਆਲਾ।
ਦਾਤਾ ਸੱਚ ਦਾ ਕਰੋ ਉਜਾਲਾ, ਦਾਤਾ ਸੱਚ ਦਾ ਕਰੋ ਉਜਾਲਾ, ਹੋ ਜੇ ਜੈ ਜੈਕਾਰ ਮਾਲਕਾ ਸੁਖੀ ਵਸੇ।
ਸੁਖੀ ਵਸੇ ਸਾਰਾ ਹੀ ਸੰਸਾਰ ਮਾਲਕਾ ਸੁਖੀ ਵਸੇ, ਸੁਖੀ ਵਸੇ ਸਾਰਾ ਹੀ ਸੰਸਾਰ ਮਾਲਕਾ ਸੁਖੀ ਵਸੇ।
ਓ ਜਸਬੀਰ ਤੇ ਬੈਲਾ ਗਾਵਣਾ,
ਜਸਬੀਰ ਤੇ ਬੈਲਾ ਗਾਵਣ,
ਸੰਗਤਾਂ ਤਾਈ ਜਸ ਸੁਣਾਵਣਾ,
ਸੰਗਤਾਂ ਤਾਈ ਜਸ ਸੁਣਾਵਣਾ।
ਪਿਆਰ ਗੁਰੂ ਦਾ ਹਰਦਮ ਚਾਵਣਾ, ਪਿਆਰ ਗੁਰੂ ਦਾ ਹਰਦਮ ਚਾਵਣ, ਸੱਚੇ ਪਰਵਰਦਗਾਰ ਮਾਲਕਾ ਸੁਖੀ ਵਸੇ।
ਸੁਖੀ ਵਸੇ ਸਾਰਾ ਹੀ ਸੰਸਾਰ ਦਾਤਿਆ ਸੁਖੀ ਵਸੇ, ਸੁਖੀ ਵਸੇ ਸਾਰਾ ਹੀ ਸੰਸਾਰ ਮਾਲਕਾ ਸੁਖੀ ਵਸੇ।